Ni Main Sass Kuttni two ਨੂੰ ਹੀ ਆਉਗੇ। ਜਿੰਨੇ ਜ਼ਿਆਦਾ ਲਾਈਕ ਜਿੰਨੀਆਂ ਵੀ ਮੂਵੀਜ਼ ਆ, ਉਹਨਾਂ ਨੂੰ ਆਏ ਨਹੀਂ।
ਆਏ ਹੀ ਨਹੀਂ।
ਜਿਹੜਾ ਤੁਸੀਂ ਕੰਮ ਕੀਤਾ ਫਿਲਮ ਦੇ ਵਿੱਚ, ਉਹਨੂੰ ਕਿੰਨੇ ਲਾਈਕਸ ਆਉਣਗੇ?
ਇੱਕ ਲੱਖ।
ਆਪਾਂ ਇੱਕ ਦੂਸਰੇ ਦੇ ਦੁਸ਼ਮਣ ਆ। ਬਹੁਤ ਵਾਰ ਇੱਦਾਂ ਹੋਇਆ ਸੀਗਾ ਕਿ ਜਿਵੇਂ ਮੈਂ, ਮਹਿਤਾਬ and Karamjit sir, Ghuggi sir, NirmalRishi ma'am, ਸਾਡੀ ਇੱਕ ਟੀਮ ਹੁੰਦੀ ਹੈ ਤੇ ਅਨੀਤਾ ਮੈਮ, ਨਿਸ਼ਾ ਮੈਮ ਤੇ ਸੰਗਾ ਜੀ ਦੀ ਇੱਕ ਟੀਮ ਹੁੰਦੀ ਹੈ। ਸਾਨੂੰ ਇੱਦਾਂ ਲੱਗਦਾ ਸੀਗਾ ਕਿ ਸੱਚੀ 'ਚ ਆਪਾਂ ਇੱਕ ਦੂਸਰੇ ਦੇ ਦੁਸ਼ਮਣ ਹੈਗੇ ਹਾਂ ਤੇ ਉਹ ਚੀਜ਼ ਤੁਹਾਨੂੰ ਐਕਚੁਅਲ 'ਚ, ਰੀਅਲ 'ਚ ਦੇਖਣ ਨੂੰ ਮਿਲੂਗੀ।
ਇੱਕ ਦੂਸਰੇ ਦੇ ਵਿਰੁੱਧ ਅਸੀਂ ਅਹ, ਕੁਝ ਸੀਨ ਜਿਹੜੇ ਉਹਨਾਂ ਨੂੰ ਫਿਲਮਾ ਰਹੇ ਸੀ ਤੇ ਪੂਰਾ ਪੂਰਾ ਦਿਨ ਅਸੀਂ ਇੱਕ ਦੂਸਰੇ ਨਾਲ ਬੋਲਦੇ ਵੀ ਨਹੀਂ ਸੀ। ਵੈਸੇ ਵੀ ਨਾਰਮਲ ਸਾਨੂੰ ਇੰਝ ਹੀ ਲੱਗਦਾ ਸੀ ਵੀ ਇਹ ਸਾਹਮਣੇ ਦੁਸ਼ਮਣ ਧੜਾ ਖੜਾ ਹੈ। ਤੇ ਇੱਕ ਦਿਨ ਇੱਕ ਦਿਨ ਮੈਂ ਮਹਿਤਾਬ ਨੂੰ ਕਿਹਾ ਵੀ ਮੈਂ ਕਿਹਾ, ਮਹਿਤਾਬ, ਇੰਝ ਨੀ ਲੱਗੀ ਜਾਂਦਾ ਜਿਵੇਂ ਆਪਾਂ ਇੱਕ ਦੂਜੇ ਦੇ ਦੁਸ਼ਮਣ ਜਿਹੇ ਹੋ ਗਏ ਆਪਣੀ ਫਿਲਮ ਕਰਦੇ ਆ।
ਪ੍ਰਵਾਨ ਚੜ੍ਹਦੀ ਹੈ, ਸਰੋਤੇ ਪਿਆਰ ਦਿੰਦੇ ਨੇ, ਤਾਂ ਹੀ ਉਹਦਾ ਦੂਜਾ ਪਾਰਟ ਬਣਦਾ ਹੈ। ਹੁਣ ਸਾਨੂੰ ਐ ਲੱਗਦਾ ਕਿ ਤੁਸੀਂ ਇਸ ਫਿਲਮ ਨੂੰ ਵੀ ਉਹਦੇ ਨਾਲੋਂ ਵੱਧ ਪਿਆਰ ਦਿਓਗੇ, ਕਿਉਂਕਿ ਸਮਾਜ ਦੇ ਵਿੱਚ ਜੋ ਜੋ ਚੀਜ਼ਾਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਜੋ ਵੀ ਸਰਪੰਚੀ ਜਾਂ ਨੰਬਰਦਾਰੀ ਜਾਂ ਜੋ ਵੀ ਪਿੰਡ ਦੀਆਂ ਸਮੱਸਿਆਵਾਂ ਨੇ, ਅਸੀਂ ਉਹਨਾਂ ਨੂੰ ਵੀ ਲੈ ਕੇ ਆਏ ਹਾਂ। ਸੋਸ਼ਲ ਮੈਸੇਜ ਵੀ ਤੁਹਾਨੂੰ ਜ਼ਰੂਰ ਮਿਲੂਗਾ।
ਕੱਲਾ ਡਾਇਰੈਕਟਰ, ਰਾਈਟਰ, ਆਰਟਿਸਟ, ਮਤਲਬ ਕੱਲੇ ਕੱਲੇ ਬੰਦੇ ਦੀ ਅਹਿਮੀਅਤ ਹੁੰਦੀ ਹੈ, ਲਾਈਟਮੈਨ ਤੋਂ ਲੈ ਕੇ, ਸਪੋਰਟ ਤੋਂ ਲੈ ਕੇ, like everybody is important. So ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨੀ ਪਿਆਰੀ
ਤੇ ਸੈੱਟ ਤੇ ਅਸੀਂ ਬਿਲਕੁਲ ਵਿਰੋਧੀ ਦਲ ਹੀ ਸੀ ਇੱਕ ਦੂਜੇ ਦਾ, ਜਿੱਦਾਂ ਅਨੀਤਾ ਮੈਮ ਨੇ ਕਿਹਾ, ਸਾਡਾ ਸਾਡੀ ਬੀ ਟੀਮ ਤੁਸੀਂ ਕਹਿ ਸਕਦੇ ਹੋ, ਇਹਨਾਂ ਦੀ ਏ ਟੀਮ ਆ, ਤੇ ਬਟ ਲਾਸਟ ਦੇ ਉੱਪਰ ਪਿਆਰ ਪੈ ਜਾਂਦਾ। ਪਰ ਮੈਂ ਬਹੁਤ ਟਰਾਈ ਕੀਤਾ ਕਿ ਇਹ ਸੱਸ ਨੂੰਹਾਂ ਦੀ ਨਾ ਬਣੇ।
ਉਸੇ ਤਰ੍ਹਾਂ ਮੈਨੂੰ ਵੀ, ਮੈਂ ਵੀ ਜਿੱਥੇ ਜਾਂਦੀ ਸੀ, ਮੈਨੂੰ ਇਹ ਸਵਾਲ ਜ਼ਰੂਰ ਪੁੱਛਦੇ, ਤੁਸੀਂ ਸੱਸ ਕੁੱਟੀ ਆ, ਤੁਸੀਂ ਸੱਸ ਕੁੱਟੀ ਆ? ਤੇ ਇਹ ਕੁਐਸਚਨ ਹਮੇਸ਼ਾ ਮੈਨੂੰ ਪੁੱਛਦੇ ਰਹਿੰਦੇ ਸੀ ਸਾਰੇ।
ਤੇ ਅੱਜ ਮੈਂ ਸੱਚੀ ਦਿਲੋਂ ਬਹੁਤ ਜ਼ਿਆਦਾ ਖੁਸ਼ ਹਾਂ because ਅੱਜ ਸਾਡੀ ਫਿਲਮ ਦਾ ਟ੍ਰੇਲਰ ਆਇਆ ਐਂਡ I hope ਕਿ ਫਿਲਮ ਇਹ ਤੋਂ ਦਸ ਗੁਣਾ ਵਧੀਆ ਹੋਊਗੀ, because trailer trailer ਤਾਂ ਮਤਲਬ ਮਾਈਂਡ ਬਲੋਇੰਗ ਸੀਗਾ। ਤੇ ਤੁਸੀਂ ਸਾਰੇ ਜਾਣੇ ਜ਼ਰੂਰ ਜਾਇਓ ਥੀਏਟਰਸ ਦੇ ਵਿੱਚ। ਅਸੀਂ ਬਹੁਤ ਬਹੁਤ ਮਿਹਨਤ ਕੀਤੀ। So happy to be here and ਮੇਰੀ ਟੀਮ।
ਵੈਰੀ ਗੁੱਡ ਬੇਟਾ, ਵੈਰੀ ਵੈਰੀ ਗੁੱਡ। ਉਹ
ਸਿਨੇਮਾ ਉਦੋਂ ਗਰੋ ਕਰਦਾ ਹੈ ਜਦੋਂ ਸਾਰੀ ਫੈਮਿਲੀ ਸਿਨੇਮੇ 'ਚ ਜਾਂਦੀ ਹੈ। ਸੋ ਇਸ ਕਰਕੇ ਇਸ ਫਿਲਮ ਨੂੰ ਅੱਸੀ ਸਾਲ ਦਾ ਬਜ਼ੁਰਗ ਵੀ ਦੇਖੂਗਾ, ਇਸ ਇਸ ਫਿਲਮ ਨੂੰ ਦਸ ਸਾਲ ਦਾ ਬੱਚਾ ਵੀ ਦੇਖੂਗਾ, ਵੀਹ ਸਾਲ ਦੀ ਸਾਡੀ ਧੀ ਵੀ ਦੇਖੂਗੀ, ਚਾਲੀ ਸਾਲ ਦੀ ਸਾਡੀ ਭੈਣ ਵੀ ਦੇਖੂਗੀ। ਇਹ ਫਿਲਮ ਇੱਕ ਫੈਮਿਲੀ ਪੈਕੇਜ ਫਿਲਮ ਹੈ। ਸਾਡੀਆਂ ਜਿਹੜੀਆਂ ਗਿੱਧਿਆਂ 'ਚ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਬੋਲੀਆਂ ਪਾਉਂਦੀਆਂ ਸੀ, ਉਹ ਬੋਲੀ ਦੇ ਆਧਾਰ ਤੇ ਫਿਲਮ ਹੈ ਇਹ। ਸੋ ਉਹਨਾਂ ਨੂੰ ਲੱਗਦਾ ਕਿ ਅਸੀਂ ਕਲਚਰਲ ਫਿਲਮ ਦੇਖ ਰਹੇ ਹਾਂ। ਖਾਸ ਕਰਕੇ ਜਿਹੜੇ ਸਾਡੇ ਬੱਚੇ, ਸਾਡੀਆਂ ਬੱਚੀਆਂ ਸਾਡੇ ਮੁਲਕ ਤੋਂ ਦੂਜੇ ਕੰਟਰੀ ਦੇ ਵਿੱਚ ਪ੍ਰਵਾਸ ਕਰ ਗਏ, ਉਹ ਸਾਡੇ ਕਲਚਰ ਨੂੰ ਮਿਸ ਕਰਦੇ ਨੇ। ਜਦੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਉਧਰ ਫਿਲਮ ਦੇਖਦੀਆਂ ਨੇ ਦੂਜੇ ਮੁਲਕਾਂ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਅਸੀਂ ਪੰਜਾਬ ਦਾ ਕੋਈ ਵਿਆਹ ਅਟੈਂਡ ਕੀਤਾ ਹੈ। ਉਹਨਾਂ ਨੂੰ ਲੱਗਦਾ ਅਸੀਂ ਪੰਜਾਬ ਦੇ ਵਿੱਚ ਇੱਕ ਮਹੀਨਾ ਰਹਿ ਕੇ ਆਏ ਹਾਂ। ਸੋ ਮੈਨੂੰ ਲੱਗਦਾ ਸਾਡਾ ਫਰਜ਼ ਹੈ, ਅਸੀਂ ਕਲਚਰ ਦੇ ਨਾਲ ਜੋੜ ਕੇ ਰੱਖ ਰਹੇ ਹਾਂ, ਜਿੱਥੇ ਅਸੀਂ ਆਪਣੀ ਬੋਲੀ ਦੇ ਪ੍ਰਚਾਰ ਦਾ ਸਾਧਨ ਬਣੇ ਹੋਏ ਹਾਂ, ਜਿੱਥੇ ਅਸੀਂ ਮਾਂ ਬੋਲੀ ਦਾ ਪ੍ਰਚਾਰ ਕਰਦੇ ਹਾਂ, ਉੱਥੇ ਮੈਨੂੰ ਲੱਗਦਾ ਅਸੀਂ ਆਪਣੇ ਇਹੋ ਜਿਹੀਆਂ ਫਿਲਮਾਂ ਦੇ ਨਾਲ ਕਲਚਰ ਦਾ ਪ੍ਰਚਾਰ ਕਰਦੇ ਹਾਂ।
ਮੈਂ ਇਸ ਵਾਰ ਇਸ ਫਿਲਮ ਦਾ ਹਿੱਸਾ ਬਣਿਆ ਔਰ ਉਹ ਟ੍ਰੇਲਰ ਦੇ ਵਿੱਚ ਨਹੀਂ ਦਿਖਾਇਆ ਗਿਆ, ਉਹ ਮੋਹਿਤ ਭਾਈ ਨੇ ਮੇਰੇ ਖਿਆਲ 'ਚ ਸਸਪੈਂਸ ਰੱਖਿਆ। ਪਰ ਟਰੈਕ ਹੈ ਮੇਰਾ ਔਰ ਰੂਪੀ ਮੈਮ ਦਾ, ਬੜਾ ਵੱਖਰਾ ਜਿਹਾ ਟਰੈਕ ਹੈ, ਤੁਹਾਨੂੰ ਅਹ, ਦੇਖੋਗੇ ਤੁਹਾਨੂੰ ਪਸੰਦ ਆਊਗਾ।
ਕਿ ਮੇਰਾ ਪਾਰਟ ਚਾਹੇ ਛੋਟਾ ਹੀ ਹੋਵੇ, ਉਹ ਵੱਡਾ ਹੀ ਲੱਗ ਜਾਂਦਾ।
ਉਹ ਨਾ ਨਾ ਹੁਣ ਤੇਰੇ ਕਾਬੂ 'ਚ ਆਈ।
ਉਹ ਐਡੇ ਵੱਡੇ ਪਿੰਡ ਦੀ ਸਰਪੰਚਣੀ ਹੈ ਤੂੰ, ਤੂੰ ਹੀ ਲਿਹਾਜ਼।
ਫਾਈਨਲੀ ਅੱਜ ਟ੍ਰੇਲਰ ਆਇਆ ਤੇ ਸਾਨੂੰ ਸੁੱਖ ਦਾ ਸਾਹ ਆਇਆ। ਮੈਨੂੰ ਇੰਨੀ ਪਿਆਰੀ ਟੀਮ ਮਿਲੀ ਹੈ, ਇੰਨੀ ਪਿਆਰੀ ਸੱਸ ਮੇਰੀ ਔਨ ਸਕਰੀਨ ਤੇ ਇੰਨੀ ਪਿਆਰੀ ਫੈਮਿਲੀ ਮੈਨੂੰ, ਸਾਰੇ ਆਰਟਿਸਟ, ਮਤਲਬ ਇੱਦਾਂ ਲੱਗਦਾ ਹੀ ਨਹੀਂ ਹੈ ਕਿ ਆਪਾਂ ਫੈਮਿਲੀ ਵਾਂਗ ਜਿਵੇਂ ਨਾ ਹੋਈਏ, ਇੱਦਾਂ ਲੱਗਦਾ ਕਿ ਆਪਾਂ ਇੱਕ ਹੀ ਘਰ ਦੇ ਬੰਦੇ ਹਾਂ ਤੇ ਬਹੁਤ ਰੀਅਲ ਫੀਲ ਹੁੰਦਾ। ਤੇ ਜਿਵੇਂ ਮੈਮ ਨੇ ਦੱਸਿਆ ਕਿ ਇੱਦਾਂ ਲੱਗ ਰਿਹਾ ਸੀਗਾ ਕਨਫਲਿਕਟ ਸੱਚੀ 'ਚ ਹੈਗੀ ਹੈ ਤੇ ਆਪਾਂ ਇੱਕ ਦੂਸਰੇ ਦੇ ਦੁਸ਼ਮਣ ਆ। ਬਹੁਤ ਵਾਰ ਇੱਦਾਂ ਹੋਇਆ ਸੀਗਾ ਕਿ ਜਿਵੇਂ ਮੈਂ, Mehtab and Karamjit sir, Ghuggi sir, Nirmal Rishi ma'am, ਸਾਡੀ ਇੱਕ ਟੀਮ ਹੁੰਦੀ ਹੈ ਤੇ ਅਨੀਤਾ ਮੈਮ, ਨਿਸ਼ਾ ਮੈਮ ਤੇ ਸੰਗਾ ਜੀ ਦੀ ਇੱਕ ਟੀਮ ਹੁੰਦੀ ਹੈ। ਸਾਨੂੰ ਇੱਦਾਂ ਲੱਗਦਾ ਸੀਗਾ ਕਿ ਸੱਚੀ 'ਚ ਆਪਾਂ ਇੱਕ ਦੂਸਰੇ ਦੇ ਦੁਸ਼ਮਣ ਹੈਗੇ ਹਾਂ ਤੇ ਉਹ ਚੀਜ਼ ਤੁਹਾਨੂੰ ਐਕਚੁਅਲ 'ਚ, ਰੀਅਲ 'ਚ ਦੇਖਣ ਨੂੰ ਮਿਲੂਗੀ ਪਰਦੇ ਤੇ। ਬਾਕੀ Mohit is an amazing writer. ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿ he is my husband, but ਸੱਚੀ ਐਜ਼ ਅ ਇਨਸਾਨ, ਐਜ਼ ਅ ਹਿਊਮਨ ਕਹਿ ਰਹੀ ਹਾਂ। ਮੈਂ ਆਰਟ ਦੀ ਕਦਰ ਕਰਦੀ ਹਾਂ, ਸੋ ਉਸ ਪੁਆਇੰਟ ਆਫ View ਤੋਂ he is an amazing director, he is an amazing writer. And ਜਿੰਨੇ ਵੀ ਆਰਟਿਸਟ, ਇੰਨੇ ਪਿਆਰੇ ਪਿਆਰੇ ਬੱਚੇ ਨਾਲ ਜੁੜੇ ਨੇ ਇਸ ਵਾਰ ਸਾਡੀ ਫਿਲਮ 'ਚ, thank you so ਮੱਚ ਸਾਰਿਆਂ ਦਾ, ਕਿਉਂਕਿ ਇੱਕ ਫਿਲਮ ਨੂੰ ਬਣਾਉਣ ਦੇ ਪਿੱਛੇ ਜਸਟ ਕੱਲਾ ਡਾਇਰੈਕਟਰ, ਰਾਈਟਰ, ਆਰਟਿਸਟ, ਮਤਲਬ ਕੱਲੇ ਕੱਲੇ ਬੰਦੇ ਦੀ ਅਹਿਮੀਅਤ ਹੁੰਦੀ ਹੈ, ਲਾਈਟਮੈਨ ਤੋਂ ਲੈ ਕੇ, ਸਪੋਰਟ ਤੋਂ ਲੈ ਕੇ, like everybody is important. So ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨੀ ਪਿਆਰੀ ਫਿਲਮ, ਇੰਨੀ ਵਧੀਆ ਫਿਲਮ ਬਣਾਈ ਹੈ। ਸੋ ਮੈਂ ਹੁਣ ਵੇਟ ਨਹੀਂ ਕਰ ਸਕਦੀ ਕਿ ਕਦੋਂ ਸੱਤ ਜੂਨ ਆਏ ਤੇ ਤੁਸੀਂ ਸਾਰੇ ਜਣੇ ਸਾਡੀ ਫਿਲਮ ਦੇਖੋ। Thank you so much.
ਮੈਨੂੰ ਬਹੁਤ ਖੁਸ਼ੀ ਹੋਈ ਹੈ ਫਿਲਮ ਕਰਕੇ, ਉਮੀਦ ਨਾਲੋਂ ਜ਼ਿਆਦਾ ਤੁਹਾਡਾ ਭਰਵਾਂ ਹੁੰਗਾਰਾ ਮਿਲਿਆ ਔਰ ਇਹੀ ਵਜ੍ਹਾ ਹੈ ਕਿ ਅਸੀਂ ਜਦੋਂ ਇਹ ਸੈਕੰਡ ਪਾਰਟ ਬਣਾਇਆ, ਅਸੀਂ ਕੋਸ਼ਿਸ਼ ਕੀਤੀ ਕਿ ਬਹੁਤ ਹੀ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰੀਏ। ਸਾਰੀ ਟੀਮ ਜਦੋਂ ਅਸੀਂ ਫਿਲਮ ਨੂੰ ਕਰ ਰਹੇ ਸੀਗੇ ਤਾਂ ਸੱਚੀ ਮੁੱਚੀ ਬਹੁਤ ਸਾਰੇ ਦਿਨ ਇੰਜ ਦੇ ਵੀ ਲੰਘੇ ਜਦੋਂ ਇੱਕ ਦੂਸਰੇ ਦੇ ਵਿਰੁੱਧ ਅਸੀਂ ਕੁਝ ਸੀਨ ਜਿਹੜੇ ਉਹਨਾਂ ਨੂੰ ਫਿਲਮਾ ਰਹੇ ਸੀ ਤੇ ਪੂਰਾ ਪੂਰਾ ਦਿਨ ਅਸੀਂ ਇੱਕ ਦੂਸਰੇ ਨਾਲ ਬੋਲਦੇ ਵੀ ਨਹੀਂ ਸੀ। ਵੈਸੇ ਵੀ ਨਾਰਮਲ ਸਾਨੂੰ ਇੰਝ ਹੀ ਲੱਗਦਾ ਸੀ ਵੀ ਇਹ ਸਾਹਮਣੇ ਦੁਸ਼ਮਣ ਧੜਾ ਖੜਾ ਹੈ। ਤੇ ਇੱਕ ਦਿਨ ਇੱਕ ਦਿਨ ਮੈਂ ਮਹਿਤਾਬ ਨੂੰ ਕਿਹਾ ਵੀ ਮੈਂ ਕਿਹਾ ਮਹਿਤਾਬ, ਇੰਝ ਲੱਗੀ ਜਾਂਦਾ ਜਿਵੇਂ ਆਪਾਂ ਇੱਕ ਦੂਜੇ ਦੇ ਦੁਸ਼ਮਣ ਜਿਹੇ ਹੋ ਗਏ ਆਪਣੀ ਫਿਲਮ ਕਰਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਕਿਸੇ ਫਿਲਮ ਨੂੰ ਕਰਦੇ ਹੋ, ਉਸ ਜਰਨੀ ਦੇ ਡਿਊਰਿੰਗ ਜਿਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਫੀਲ ਕਰਦੇ ਹੋ, ਜਿਹੜੀ ਮੁਹੱਬਤ, ਜਿਹੜੀ ਨਫ਼ਰਤ ਅਸੀਂ ਫੀਲ ਕੀਤੀ ਇਸ ਸੈਕੰਡ ਪਾਰਟ ਨੂੰ ਕਰਦੇ ਆ, ਉਹੀ ਫਿਲਮ ਦੇ ਵਿੱਚ ਤੁਹਾਨੂੰ ਦਿਸੂਗੀ, ਕਿਉਂਕਿ ਉਹ ਅਦਾਕਾਰੀ ਸਿਰਫ ਕੈਮਰੇ ਦੇ ਸਾਹਮਣੇ ਨਹੀਂ ਸੀ, ਉਹ ਇੰਨਾ ਕੁਝ ਜਜ਼ਬ ਹੋ ਗਿਆ ਸੀ, ਉਹ ਸਾਰੇ ਦੇ ਸਾਰੇ ਕਰੈਕਟਰ ਇੰਨੇ ਸਾਡੇ ਤੇ ਹਾਵੀ ਹੋ ਗਏ ਸੀ ਕਿ ਅਸੀਂ ਸੈੱਟ ਦੇ ਉੱਤੇ ਵੀ ਇਹ ਅਲੱਗ ਮੰਜਾ ਕੁਰਸੀਆਂ ਡਾਹ ਕੇ ਬੈਠ ਰਹੇ। ਸਾਡੇ ਪੰਜਾਬੀ ਇੰਡਸਟਰੀ ਦੇ ਹੋਰ ਖੂਬਸੂਰਤ ਕਲਾਕਾਰ ਜਿਹੜੇ ਨੇ ਉਹ ਇਹਦਾ ਹਿੱਸਾ ਬਣੇ ਨੇ, MalkeetRouni ਜੀ, HarbySangha, ਰੂਪੀ ਮੈਮ, SukhwinderRaj ਤੇ ਹੋਰ ਬੱਚੇ ਨੇ ਸਾਡੇ ਕੋਲ ਜਿਹੜੇ ਇਸ ਫਿਲਮ ਨੂੰ ਜਿਨ੍ਹਾਂ ਨੇ ਹੋਰ ਜ਼ਿਆਦਾ ਆਪਣੀ ਅਦਾਕਾਰੀ ਦੇ ਨਾਲ, ਆਪਣੀ ਪ੍ਰੈਜ਼ੈਂਸ ਦੇ ਨਾਲ ਰਿਚ ਕੀਤਾ। ਇਹ ਫਿਲਮ ਜਿਹੜੀ ਆ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਮਾਈਲਸਟੋਨ ਹੈ ਤੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਕਿ ਇਸ ਚੀਜ਼ ਨੂੰ ਫਿਰ ਅੱਗੇ ਕੰਟੀਨਿਊ ਕਰੀਏ ਤੇ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਇਸੇ ਤਰ੍ਹਾਂ ਸਾਨੂੰ ਬਹੁਤ ਸਾਰਾ ਪਿਆਰ ਦਿਓਗੇ। ਤੁਹਾਡੇ ਸਾਰਿਆਂ ਲਈ ਬਹੁਤ ਸਤਿਕਾਰ। ਫਿਲਮ ਜ਼ਰੂਰ ਦੇਖਣ ਆਇਓ, ਜਿਵੇਂ ਮੋਹਿਤ ਹੋਣਾ ਨੇ ਕਿਹਾ ਹੈ, ਟ੍ਰੇਲਰ ਨਾਲੋਂ ਵੀ ਜ਼ਿਆਦਾ ਮਜ਼ਾ ਤੁਹਾਨੂੰ ਫਿਲਮ ਦੇਖ ਕੇ ਆਏਗਾ।
ਜਦੋਂ ਕੋਈ ਫਿਲਮ ਪ੍ਰਵਾਨ ਚੜ੍ਹਦੀ ਹੈ, ਸਰੋਤੇ ਪਿਆਰ ਦਿੰਦੇ ਨੇ, ਤਾਂ ਹੀ ਉਹਦਾ ਦੂਜਾ ਪਾਰਟ ਬਣਦਾ ਹੈ। ਹੁਣ ਸਾਨੂੰ ਐਂ ਲੱਗਦਾ ਕਿ ਤੁਸੀਂ ਇਸ ਫਿਲਮ ਨੂੰ ਵੀ ਉਹਦੇ ਨਾਲੋਂ ਵੱਧ ਪਿਆਰ ਦਿਓਗੇ, ਕਿਉਂਕਿ ਸਮਾਜ ਦੇ ਵਿੱਚ ਜੋ ਜੋ ਚੀਜ਼ਾਂ ਹੁੰਦੀਆਂ ਨੇ ਅਸੀਂ ਉਹਨਾਂ ਨੂੰ ਮੱਦੇਨਜ਼ਰ ਰੱਖਦੇ, ਜੋ ਵੀ ਸਰਪੰਚੀ ਜਾਂ ਨੰਬਰਦਾਰੀ ਜਾਂ ਜੋ ਵੀ ਪਿੰਡ ਦੀਆਂ ਸਮੱਸਿਆਵਾਂ ਨੇ ਅਸੀਂ ਉਹਨਾਂ ਨੂੰ ਵੀ ਲੈ ਕੇ ਆਏ ਹਾਂ। ਸੋਸ਼ਲ ਮੈਸੇਜ ਵੀ ਤੁਹਾਨੂੰ ਜ਼ਰੂਰ ਮਿਲੂਗਾ ਤੇ ਅਸੀਂ ਕੋਸ਼ਿਸ਼ ਕੀਤੀ ਹੈ। ਬਾਕੀ ਜਿੰਨੀ ਵੀ ਸਾਡੀ ਸਟਾਰ ਕਾਸਟ ਹੈ, ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਸ਼ੂਟਿੰਗ ਦੇ ਵਿੱਚ ਬਹੁਤ ਵਧੀਆ ਮਾਹੌਲ ਸੀ ਤੇ ਇੰਨੇ ਵਧੀਆ ਫਨਕਾਰਾਂ ਦੇ ਨਾਲ ਅਸੀਂ ਦੋਨਾਂ ਨੇ, ਅਸੀਂ ਨਵੇਂ ਸੀ, ਮੈਂ ਤੇ ਤਨਵੀ, ਅਸੀਂ ਕੰਮ ਕੀਤਾ, ਸਾਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ ਤੇ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅੱਗੇ ਵੀ ਆਪਾਂ ਇਦਾਂ ਦਾ ਸੁਚੱਜਾ ਕੰਮ ਤੇ ਪਰਿਵਾਰਕ ਕੰਮ ਕਰਦੇ ਰਹੀਏ। ਤੇ ਬਾਕੀ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ, ਤੁਹਾਡਾ ਸਾਰਿਆਂ ਦਾ ਜੀ ਆਇਆਂ।
ਤੇ ਸਾਨੂੰ ਨਹੀਂ ਪਤਾ ਲੱਗਿਆ ਕਿ ਸ਼ੂਟ ਦੇ ਦਿਨ ਸਾਡੇ ਕਿੱਦਾਂ ਨਿਕਲ ਗਏ। ਅਸੀਂ ਦਿਨੇ ਪਹਿਲਾਂ ਕੰਮ ਕਰਦੇ ਸੀ ਤੇ ਸ਼ਾਮ ਨੂੰ ਅਸੀਂ ਇੱਕ ਦੂਜੇ ਦੀਆਂ ਅਮੈਨਿਟੀਆਂ 'ਚ ਬਹਿ ਕੇ ਇਕੱਠੇ ਖਾਣਾ ਖਾਣਾ, ਫਨ ਕਰਨਾ, ਹਨਾ। ਤੇ ਸੈੱਟ ਤੇ ਅਸੀਂ ਬਿਲਕੁਲ ਵਿਰੋਧੀ ਲਾ ਲਈ ਸੀ ਇੱਕ ਦੂਜੇ ਦਾ, ਜਿੱਦਾਂ ਅਨੀਤਾ ਮੈਮ ਨੇ ਕਿਹਾ, ਸਾਡਾ ਸਾਡੀ ਬੀ ਟੀਮ ਤੁਸੀਂ ਕਹਿ ਸਕਦੇ ਹੋ, ਇਹਨਾਂ ਦੀ ਏ ਟੀਮ ਆ, ਤੇ ਬਟ ਲਾਸਟ ਦੇ ਉੱਪਰ ਪਿਆਰ ਪੈ ਜਾਂਦਾ। ਪਰ ਮੈਂ ਬਹੁਤ ਟਰਾਈ ਕੀਤਾ ਕਿ ਇਹ ਸੱਸ ਨੂੰਹਾਂ ਦੀ ਨਾ ਬਣੇ, ਪਰ ਇਹ ਕਿੱਥੇ ਟਲਦੀਆਂ ਨੇ, ਤੁਹਾਨੂੰ ਪਤਾ ਹੀ ਆ ਨਾ, ਆਖਿਰ ਦੇ ਉੱਪਰ ਸੱਸ ਨੂੰਹਾਂ ਇੱਕ ਦੂਜੇ ਦੀਆਂ ਹੁੰਦੀਆਂ, ਧੀ ਤਾਂ ਧੀ ਹੁੰਦੀ ਆ ਨਾ ਫਿਰ। ਚਲੋ ਜੀ, ਹੋਪ ਤੁਸੀਂ ਸਾਰੇ ਜਣੇ ਪਸੰਦ ਕਰੋਗੇ ਕਿਉਂਕਿ ਬਹੁਤ ਮਿਹਨਤ ਕੀਤੀ ਹੈ। ਤੇ ਇੱਥੇ ਮੈਂ ਮੋਹਿਤ ਦੀ ਪ੍ਰੇਜ਼ ਕਰੂੰਗੀ ਕਿ ਮੋਹਿਤ ਨੇ ਬਹੁਤ ਸੋਹਣੀ ਫਿਲਮ ਲਿਖੀ ਆ ਤੇ ਬਹੁਤ ਹੀ ਜ਼ਿਆਦਾ ਸੋਹਣੀ ਡਾਇਰੈਕਟ ਕੀਤੀ ਆ। ਤੇ ਟ੍ਰੇਲਰ ਤੁਸੀਂ ਸਾਰਿਆਂ ਨੇ ਦੇਖ ਲਿਆ ਤੇ ਟ੍ਰੇਲਰ ਤੋਂ ਹੀ ਪਤਾ ਲੱਗ ਜਾਂਦਾ ਕਿ ਫਿਲਮ ਕਿੱਦਾਂ ਦੀ ਹੋਣੀ ਆ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਲਈ ਬਹੁਤ ਇੰਪੋਰਟੈਂਟ ਇਵੈਂਟ ਹੈ ਕਿਉਂਕਿ ਪ੍ਰੋਮੋਸ਼ਨ ਦਾ ਪਹਿਲਾ ਦਿਨ ਹੈ ਸਾਡਾ ਤੇ ਅਸੀਂ ਟ੍ਰੇਲਰ ਲਾਂਚ ਕੀਤਾ ਹੈ। ਤੁਹਾਨੂੰ ਸਾਰਿਆਂ ਨੂੰ ਹੋਪ ਕਰਦੇ ਹਾਂ ਪਸੰਦ ਆਊਗਾ। ਤੇ ਜਿੱਦਾਂ ਅਨੀਤਾ ਮੈਮ ਨੇ ਕਿਹਾ ਕਿ ਸੈੱਟ ਤੇ ਅਸੀਂ ਬਹੁਤ ਇੰਜੋਏ ਕੀਤਾ, ਬਹੁਤ ਮਸਤੀ ਕੀਤੀ। ਜਿੱਦਾਂ ਮੈਮ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਐਪਰੀਸੀਏਸ਼ਨ ਮਿਲਿਆ ਇਸ ਰੋਲ ਵਾਸਤੇ, ਉਸੇ ਤਰ੍ਹਾਂ ਮੈਨੂੰ ਵੀ, ਮੈਂ ਵੀ ਜਿੱਥੇ ਜਾਂਦੀ ਸੀ ਮੈਨੂੰ ਇਹ ਸਵਾਲ ਜ਼ਰੂਰ ਪੁੱਛਦੇ, ਤੁਸੀਂ ਸੱਸ ਕੁੱਟੀ ਆ, ਤੁਸੀਂ ਸੱਸ ਕੁੱਟੀ ਹੈ?
ਤੇ ਇਹ ਕੁਐਸਚਨ ਹਮੇਸ਼ਾ ਮੈਨੂੰ ਪੁੱਛਦੇ ਰਹਿੰਦੇ ਸੀ ਸਾਰੇ, ਤੇ ਮੇਰੇ ਲਈ ਵੀ ਇਹ ਬਹੁਤ ਟਰਨਿੰਗ ਪੁਆਇੰਟ ਸੀਗਾ ਇਹ ਫਿਲਮ, ਤੇ ਬਹੁਤ ਵੇਟ ਸੀ ਸੈਕਿੰਡ ਕਦੋਂ ਪਾਰਟ ਸ਼ੁਰੂ ਹੋਊਗਾ। ਜਦੋਂ ਸ਼ੁਰੂ ਹੋਇਆ ਤੇ ਫਿਰ ਇਹ ਸੀਗਾ ਹੁਣ ਪ੍ਰੋਮੋਸ਼ਨ ਕਦੋਂ ਸ਼ੁਰੂ ਹੋਊਗੀ, ਫਿਲਮ ਦਾ ਟ੍ਰੇਲਰ ਕਦੋਂ ਲਾਂਚ ਹੋਊਗਾ, ਤੇ ਅੱਜ ਉਹ ਦਿਨ ਆ ਗਿਆ ਹੈ। ਤੇ ਹੋਪ ਕਰਦੇ ਹਾਂ ਜਿੱਦਾਂ ਤੁਸੀਂ ਪਹਿਲੀ ਨੂੰ ਪਿਆਰ ਦਿੱਤਾ ਸੀ, ਉਹ ਤੋਂ ਵੱਧ ਚੜ੍ਹ ਕੇ ਤੁਸੀਂ ਦੂਜੀ ਨੂੰ ਪਿਆਰ ਦੋਗੇ।
ਤੇ ਅੱਜ ਮੈਂ ਸੱਚੀ ਦਿਲੋਂ ਬਹੁਤ ਜ਼ਿਆਦਾ ਖੁਸ਼ ਹਾਂ because ਅੱਜ ਸਾਡੀ ਫਿਲਮ ਦਾ ਟ੍ਰੇਲਰ ਆਇਆ ਐਂਡ I hope ਕਿ ਫਿਲਮ ਇਹ ਤੋਂ ਦਸ ਗੁਣਾ ਵਧੀਆ ਹੋਊਗੀ, because trailer trailer ਤਾਂ ਮਤਲਬ ਮਾਈਂਡ ਬਲੋਇੰਗ ਸੀਗਾ। ਤੇ ਤੁਸੀਂ ਸਾਰੇ ਜਾਣੇ ਜ਼ਰੂਰ ਜਾਇਓ ਥੀਏਟਰਸ ਦੇ ਵਿੱਚ, ਅਸੀਂ ਬਹੁਤ ਬਹੁਤ ਮਿਹਨਤ ਕੀਤੀ।
Thank you, thank you. God bless you.
So happy to be here.
Cinema ਉਦੋਂ ਗਰੋ ਕਰਦਾ ਹੈ ਜਦੋਂ ਸਾਰੀ ਫੈਮਿਲੀ ਸਿਨੇਮੇ 'ਚ ਜਾਂਦੀ ਹੈ। ਸੋ ਇਸ ਕਰਕੇ ਇਸ ਫਿਲਮ ਨੂੰ ਅੱਸੀ ਸਾਲ ਦਾ ਬਜ਼ੁਰਗ ਵੀ ਦੇਖੂਗਾ, ਇਸ ਇਸ ਫਿਲਮ ਨੂੰ ਦਸ ਸਾਲ ਦਾ ਬੱਚਾ ਵੀ ਦੇਖੂਗਾ, ਵੀਹ ਸਾਲ ਦੀ ਸਾਡੀ ਧੀ ਵੀ ਦੇਖੂਗੀ, ਚਾਲੀ ਸਾਲ ਦੀ ਸਾਡੀ ਭੈਣ ਵੀ ਦੇਖੂਗੀ। ਇਹ ਫਿਲਮ ਇੱਕ ਫੈਮਿਲੀ ਪੈਕੇਜ ਫਿਲਮ ਹੈ। ਦੂਜੀ ਗੱਲ ਇਹ ਹੈ ਕਿ ਜਿਵੇਂ ਜਿਵੇਂ ਸਾਡੀਆਂ ਜਿਹੜੀਆਂ ਵੱਡੀਆਂ ਫੈਮਿਲੀਜ਼ ਨੇ ਉਹ ਛੋਟੀਆਂ ਹੁੰਦੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਇੱਕ ਪਿਆਰ ਸੀ, ਇੱਕ ਭਾਵਨਾ ਸੀਗੀ, ਸਾਡੇ ਰਿਸ਼ਤਿਆਂ ਦੀਆਂ ਮੋਹ ਦੀਆਂ ਤੰਦਾਂ ਸੀ, ਉਹ ਖਤਮ ਹੁੰਦੀਆਂ ਜਾਂਦੀਆਂ ਨੇ। ਜਿਵੇਂ ਜਿਵੇਂ ਸਾਨੂੰ ਲੱਗਦਾ ਹੈ ਕਿ ਸਮਾਜ ਤਰੱਕੀ ਕਰਦਾ ਹੈ ਤੇ ਸਮਾਜ ਦੀ ਨੇ ਸਪੀਡ ਫੜ ਲਈ ਹੈ ਇੱਕ, ਉਹ ਸਪੀਡ 'ਚ ਅਸੀਂ ਰਿਸ਼ਤੇ ਨਾਤਿਆਂ ਨੂੰ ਗੁਆ ਰਹੇ ਹਾਂ ਕਿਤੇ। ਸੋ ਉੱਥੇ ਇੱਕ ਇਹ ਪਿਆਰਾ ਮੈਸੇਜ ਵੀ ਹੈ ਕਿ ਸਾਡੇ ਰਿਸ਼ਤੇ ਨਾਤੇ ਕਿਵੇਂ ਉਹਨਾਂ ਦੀ ਬੌਂਡਿੰਗ ਹੋਣੀ ਚਾਹੀਦੀ, ਕਿਵੇਂ ਰਹਿਣੀ ਚਾਹੀਦੀ ਹੈ। ਸੋ ਮੈਂ ਸਮਝਦਾ ਕਿ ਜਿੱਥੇ ਸਾਡੇ ਕੋਲੇ ਬਹੁਤ ਸਾਰੀਆਂ ਐਕਸ਼ਨ ਫਿਲਮਾਂ ਆਉਂਦੀਆਂ ਨੇ, ਜਿੱਥੇ ਸਾਡੇ ਕੋਲੇ ਬਹੁਤ ਸਾਰੀਆਂ ਕਮੇਡੀ ਫਿਲਮਾਂ ਆਉਂਦੀਆਂ ਨੇ, ਜਿੱਥੇ ਸਾਡੇ ਕੋਲ ਰੋਮਾਂਟਿਕ ਫਿਲਮਾਂ ਆਉਂਦੀਆਂ ਨੇ, ਉੱਥੇ ਸਾਨੂੰ ਇਹੋ ਜਿਹੇ ਫੈਮਿਲੀ ਸਿਨੇਮੇ ਦੀ ਲੋੜ ਹੈ, ਉੱਥੇ ਸਾਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ ਜੋ ਸਾਡੀ ਫੈਮਿਲੀਜ਼ ਨੂੰ ਪ੍ਰਮੋਟ ਕਰਦੀ ਹੈ, ਜਿਹੜੀ ਸਾਨੂੰ ਇਹ ਦੱਸਦੀ ਹੈ ਅਸੀਂ ਸਿਨੇਮੇ 'ਚ ਇੰਜੋਏ ਤਾਂ ਕਰਦੇ ਹੀ ਹਾਂ ਜਾ ਕੇ, ਸਾਡੀਆਂ ਜਿਹੜੀਆਂ ਗਿੱਧਿਆਂ 'ਚ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਬੋਲੀਆਂ ਪਾਉਂਦੀਆਂ ਸੀ, ਉਹ ਬੋਲੀ ਦੇ ਆਧਾਰ ਤੇ ਫਿਲਮ ਹੈ ਇਹ। ਸੋ ਉਹਨਾਂ ਨੂੰ ਲੱਗਦਾ ਕਿ ਅਸੀਂ ਕਲਚਰਲ ਫਿਲਮ ਦੇਖ ਰਹੇ ਹਾਂ। ਖਾਸ ਕਰਕੇ ਜਿਹੜੇ ਸਾਡੇ ਬੱਚੇ, ਸਾਡੀਆਂ ਬੱਚੀਆਂ ਸਾਡੇ ਮੁਲਕ ਤੋਂ ਦੂਜੇ ਕੰਟਰੀ ਦੇ ਵਿੱਚ ਪ੍ਰਵਾਸ ਕਰ ਗਏ, ਉਹ ਸਾਡੇ ਕਲਚਰ ਨੂੰ ਮਿਸ ਕਰਦੇ ਨੇ। ਜਦੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਉਧਰ ਫਿਲਮ ਦੇਖਦੀਆਂ ਨੇ ਦੂਜੇ ਮੁਲਕਾਂ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਅਸੀਂ ਪੰਜਾਬ ਦਾ ਕੋਈ ਵਿਆਹ ਅਟੈਂਡ ਕੀਤਾ, ਉਹਨਾਂ ਨੂੰ ਲੱਗਦਾ ਅਸੀਂ ਪੰਜਾਬ ਦੇ ਵਿੱਚ ਇੱਕ ਮਹੀਨਾ ਰਹਿ ਕੇ ਆਏ ਹਾਂ। ਸੋ ਮੈਨੂੰ ਲੱਗਦਾ ਸਾਡਾ ਫਰਜ਼ ਹੈ, ਅਸੀਂ ਕਲਚਰ ਦੇ ਨਾਲ ਜੋੜ ਕੇ ਰੱਖ ਰਹੇ ਹਾਂ, ਜਿੱਥੇ ਅਸੀਂ ਆਪਣੀ ਬੋਲੀ ਦੇ ਪ੍ਰਚਾਰ ਦਾ ਸਾਧਨ ਬਣੇ ਹੋਏ ਹਾਂ, ਜਿੱਥੇ ਅਸੀਂ ਮਾਂ ਬੋਲੀ ਦਾ ਪ੍ਰਚਾਰ ਕਰਦੇ ਹਾਂ, ਉੱਥੇ ਮੈਨੂੰ ਲੱਗਦਾ ਅਸੀਂ ਆਪਣੇ ਇਹੋ ਜਿਹੀਆਂ ਫਿਲਮਾਂ ਦੇ ਨਾਲ ਕਲਚਰ ਦਾ ਪ੍ਰਚਾਰ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਪਿਛਲੀ ਫਿਲਮ ਤਾਂ ਆਪਾਂ ਤੁਸੀਂ ਸਾਰਿਆਂ ਨੇ ਦੇਖੀ ਹੈ, ਅਹ ਕਿੰਨਾ ਪਿਆਰ ਦਿੱਤਾ ਤੁਸੀਂ ਤੇ ਟ੍ਰੇਲਰ ਤੁਸੀਂ ਦੇਖ ਲਿਆ, ਔਰ ਮੈਂ ਇਸ ਵਾਰ ਇਸ ਫਿਲਮ ਦਾ ਹਿੱਸਾ ਬਣਿਆ ਔਰ ਉਹ ਟ੍ਰੇਲਰ ਦੇ ਵਿੱਚ ਨਹੀਂ ਦਿਖਾਇਆ ਗਿਆ, ਉਹ ਮੋਹਿਤ ਬਾਈ ਜੀ ਨੇ ਮੇਰੇ ਖਿਆਲ 'ਚ ਸਸਪੈਂਸ ਰੱਖਿਆ।
ਹਾਂਜੀ ਹਾਂਜੀ।
ਟਰੈਕ ਹੈ ਮੇਰਾ ਔਰ ਰੂਪੀ ਮੈਮ ਦਾ, ਬੜਾ ਵੱਖਰਾ ਜਿਹਾ ਟਰੈਕ ਹੈ, ਤੁਹਾਨੂੰ ਅਹ ਦੇਖੋਗੇ ਤੁਹਾਨੂੰ ਪਸੰਦ ਆਊਗਾ, ਜਿਹਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਵੀ ਹੈ। ਤੇ ਇਹਦੇ ਨਾਲ ਨਾਲ ਅਹ ਇੱਕ ਦੋ ਟਰੈਕ ਹੋਰ ਵੀ ਪਾਇਆ ਫਿਲਮ ਦੇ ਵਿੱਚ, ਔਰ ਉਮੀਦ ਹੈ ਕਿ ਤੁਸੀਂ ਇਸ ਫਿਲਮ ਨੂੰ ਬਹੁਤ ਪਿਆਰ ਦਿਓਗੇ। ਫੈਮਿਲੀ ਫਿਲਮ ਹੈ ਔਰ ਪੂਰੀ ਫੈਮਿਲੀ ਦੇ ਨਾਲ ਆ ਕੇ ਦੇਖਣਾ। Thank you very much.
ਪਰ
ਮੈਨੂੰ ਐਂ ਲੱਗਦਾ ਹੈ ਜਦੋਂ ਸੱਸ ਕੁੱਟਣੀ ਦੋ ਆਊਗੀ, ਤੁਹਾਨੂੰ ਦੁਨੀਆ ਨਫ਼ਰਤ ਕਰਨੀ ਸ਼ੁਰੂ ਕਰ ਦਊਗੀ। ਬਾਕੀ ਤੁਸੀਂ ਦੇਖੋਗੇ, ਬਹੁਤ ਪਿਆਰਾ ਕਿਰਦਾਰ ਇਹਨਾਂ ਨੇ ਨਿਭਾਇਆ। ਬਹੁਤ ਮੈਂ ਨਾ ਵੈਸੇ ਸੱਸ ਕੁੱਟਣੀ ਦੋ ਚ ਮੇਰਾ ਇੱਕ ਕੋਸ਼ਿਸ਼ ਰਹੀ ਸੀਗੀ ਕਿ ਮੈਂ ਹਰ ਇੱਕ ਕਰੈਕਟਰ ਵਧੀਆ ਪਰਫਾਰਮਰ ਤੋਂ ਕਰਾਉਣਾ ਚਾਹੁੰਦਾ ਸੀਗਾ, ਤੇ ਮੈਂ ਜਿੰਨੇ ਵੀ ਮੈਨੂੰ ਕਲਾਕਾਰ ਮਿ- ਮਿਲੇ, ਜਿੱਦਾਂ ਵੀਰ ਜੀ ਸੀਗੇ, ਮੈਡਮ ਸੀਗੇ, ਇਹ ਇੰਨੇ ਕਮਾਲ ਦੇ ਆਰਟਿਸਟ ਨੇ, ਰੂਹ ਖੁਸ਼ ਹੋ ਜਾਂਦੀ ਇਹਨਾਂ ਨਾਲ ਕੰਮ ਕਰਕੇ। ਬੜਾ ਪਿਆਰੇ ਕਰੈਕਟਰ ਇਹਨਾਂ ਨੇ ਨਿਭਾਏ ਆਪਣੇ। ਬਾਕੀ ਤੁਹਾਨੂੰ ਸੱਸ ਕੁੱਟਣੀ ਦੋ ਜਿੱਦਣ ਰਿਲੀਜ਼ ਹੋਊਗੀ, ਤੁਹਾਨੂੰ ਪਤਾ ਲੱਗੂਗਾ ਇੱਕ ਇੱਕ ਕਰੈਕਟਰ ਨੇ ਕਿੰਨੀ ਮਿਹਨਤ ਕੀਤੀ ਹੈ, ਕਿੰਨਾ ਜ਼ੋਰ ਲਾਇਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਤੁਸੀਂ ਜਿਵੇਂ ਕਿ ਪਹਿਲੀ ਸੱਸ ਕੁੱਟਣੀ ਜਦੋਂ ਦੇਖੀ ਹੈ, ਸਾਰਿਆਂ ਨੇ ਬਹੁਤ ਪਸੰਦ ਕੀਤੀ ਹੈ ਤੇ I am so lucky to be part of this film Sass Kuttni two, ਔਰ ਇੰਨੇ ਪਿਆਰੇ ਕਲਾਕਾਰਾਂ ਨਾਲ ਕੰਮ ਕਰਕੇ ਵੈਸੇ ਹੀ ਬੜਾ ਮਜ਼ਾ ਆਉਂਦਾ ਔਰ ਵਧੀਆ ਲੱਗਦਾ ਕਿ ਵੀ ਯਾਰ, ਇੰਨੇ ਇੰਨੇ ਅੱਛੇ ਕਲਾਕਾਰਾਂ ਨਾਲ ਕੰਮ ਕਰਨਾ ਹੈ। ਤੇ ਐਜ਼ ਯੂਜੂਅਲੀ ਮੇਰਾ ਛੋਟਾ ਜਿਹਾ ਪਾਰਟ ਹੈ, ਪਰ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਮਜ਼ਾ ਆਏਗਾ। And thank you Mohit sir.
ਜਿਹਦਾ ਛੋਟਾ ਪਾਰਟ ਹੁੰਦਾ ਨੇਹਾ, ਉਹ ਉਹ ਥ੍ਰੀ ਦੇ ਵਿੱਚ ਤਾਂ ਵੱਡਾ ਹੋ ਜਾਂਦਾ ਫਿਰ।
ਸਰ, ਮੈਂ ਆਪ ਹੀ ਇੰਨੀ ਵੱਡੀ ਹਾਂ ਕਿ ਮੇਰਾ ਪਾਰਟ ਚਾਹੇ ਛੋਟਾ ਹੀ ਹੋਵੇ, ਉਹ ਵੱਡਾ ਹੀ ਲੱਗ ਜਾਂਦਾ ਹੈ। ਤੇ ਇਸ ਲਈ ਮੋਹਿਤ ਸਰ ਨੂੰ ਮੈਂ thanks ਕਰਨਾ ਚਾਹੁੰਦੀ ਹਾਂ ਕਿ ਸਰ ਨੇ ਇੰਨਾ ਵਿਸ਼ਵਾਸ ਕੀਤਾ ਜਾਂ ਸਰ ਨੇ ਸਰ ਨੂੰ ਲੱਗਾ ਕਿ ਬਈ ਅੱਛੇ ਪਰਫਾਰਮੈਂਸ ਕੋਲੋਂ ਕੰਮ ਕਰਾਉਣਾ, ਤੇ thank you so much sir ਕਿ ਤੁਸੀਂ ਇੰਨਾ ਵਿਸ਼ਵਾਸ ਕੀਤਾ, ਤੇ ਉਮੀਦ ਹੈ ਕਿ ਹੋਰ ਵੀ ਕੰਮ ਕਰਾਂਗੇ। ਤੇ ਸੱਸ ਕੁੱਟਣੀ ਸਾਰੇ ਪਲੀਜ਼ ਜ਼ਰੂਰ ਦੇਖਣ ਆਣਾ। ਜਿੰਨਾ ਮਜ਼ਾ ਤੁਹਾਨੂੰ ਪਹਿਲੀ ਵਾਰੀ ਦੇਖਣ ਚ ਆਇਆ ਸੀ, ਉਸ ਤੋਂ ਡਬਲ ਮਜ਼ਾ ਤੁਹਾਨੂੰ ਹੁਣ ਆਏਗਾ। ਠੀਕ ਹੈ ਜੀ, thank you so much.
ਇਹ ਛੋਟੇ ਛੋਟੇ ਬੱਚੇ ਵੀ ਦੇਖੋ ਜੀ, ਕਿੰਨਾ ਪਿਆਰਾ ਕੰਮ ਕੀਤਾ ਇਹਨਾਂ ਨੇ।
ਹਰਪ੍ਰੀਤ ਵਾਲੀਆ ਨੂੰ।
ਕਿੰਨੇ ਕਿਊਟ ਕਿਊਟ ਬੱਚੇ ਨੇ। ਅਕਸ਼ਿਤਾ ਜੀ, ਆਪਣੇ ਬੱਚੇ ਸਾਂਭੋ।
ਮੈਂ ਹਾਏ ਕੀਤੀ ਸੀ, ਉਹਨੇ ਬੁਲਾਇਆ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ I hope ਇਹ ਮੂਵੀ ਸੂਨ ਆ ਜਾਏ ਸੱਤ ਜੂਨ ਨੂੰ, ਤੇ ਇਹ ਇਹ ਟ੍ਰੇਲਰ ਹੀ ਇੰਨਾ ਗੋਰਜੀਅਸ ਸੀ, ਸੋਚੋ ਕਿੰਨੀ ਐਕਸਾਈਟਿੰਗ ਮੂਵੀ ਆਏਗੀ ਜੀ। Thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿਹੜਾ ਸੱਸ ਕੁੱਟਣੀ ਆ ਦੀ ਮੈਂ ਪਾਰਟ ਦੋ ਆ, ਤੇ ਜਿੰਨੀਆਂ ਵੀ ਮੂਵੀਜ਼ ਆ ਤੇ, ਅਹ, ਸਭ ਤੋਂ ਵਧੀਆ ਅਹ, ਸਭ ਤੋਂ ਵਧੀਆ ਲਾਈਕਸ ਨੀ ਮੈਂ ਸੱਸ ਕੁੱਟਣੀ ਦੋ ਨੂੰ ਹੀ ਆਉਗੇ। ਇੰਨੇ ਜ਼ਿਆਦਾ ਲਾਈਕਸ ਜਿੰਨੀਆਂ ਵੀ ਮੂਵੀਜ਼ ਆ, ਉਹਨਾਂ ਨੂੰ ਆਏ ਹੀ ਨਹੀਂ।
ਆਏ ਹੀ ਨਹੀਂ।
ਜਿਹੜਾ ਤੁਸੀਂ ਕੰਮ ਕੀਤਾ ਫਿਲਮ ਦੇ ਵਿੱਚ, ਉਹਨੂੰ ਕਿੰਨੇ ਲਾਈਕਸ ਆਉਣਗੇ?
ਇੱਕ ਲੱਖ।
Thank you ਬੇਟਾ।
Thank you ਜੀ। ਹੁਣ ਅਸੀਂ ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।